ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਅੰਦਰ ਵੱਡੇ ਸਟੈਪ ਲਏ ਜਾ ਰਹੇ ਆ, ਅ, ਚਾਹੇ ਉਹ ਅ, ਘਰ ਘਰ ਬਿਜਲੀ ਦੀ ਮਾਫੀ ਦਾ ਸਵਾਲ ਹੋਵੇ, ਚਾਹੇ ਸਰਕਾਰੀ ਅ, ਨੌਕਰੀਆਂ ਜਿਹੜੀਆਂ ਸੱਠ ਹਜ਼ਾਰ ਦੇ ਕਰੀਬ ਹੁਣ ਤੱਕ ਦਿੱਤੀਆਂ ਜਾ ਚੁੱਕੀਆਂ ਨੇ, ਚਾਹੇ ਪਾਣੀ ਦਾ ਸਵਾਲ ਹੋਵੇ, ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਅ, ਪੰਜਾਬ ਦੇ ਪਾਣੀ ਲਈ ਸਟੈਂਡ ਲਿਆ, ਤੇ ਚਾਹੇ ਅੱਜ ਹਲਕਾ ਭੋਆ ਦੇ ਅੰਦਰ ਜਿਹੜਾ ਵਿਕਾਸ ਦਾ ਕੰਮ ਕੀਤਾ ਜਾ ਰਿਹਾ ਤੇ ਬਿਲਕੁਲ ਇੱਕ ਮੈਰਿਟ ਦੇ ਉੱਤੇ ਬਿਨਾਂ ਕਿਸੇ ਪੱਖਪਾਤ ਤੋਂ, ਉਹ ਸਾਰੀਆਂ ਗੱਲਾਂ ਤੋਂ ਖੁਸ਼ ਹੋ ਕੇ ਲੋਕ ਵੱਖ-ਵੱਖ ਅ, ਪਿੰਡਾਂ 'ਚੋਂ ਅੱਜ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਜੁਆਇਨ ਕੀਤਾ। ਸੋ ਮੈਂ ਅੱਜ ਇਸ ਗੱਲ ਦੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਖੁਸ਼ੀ ਸਾਂਝੀ ਕਰਦਾ ਹੋਇਆ ਬਿਆਨ ਕਰਦਾ ਕਿ ਅ, ਪਿੰਡ ਤਰਗੜ ਤੋਂ ਅ, ਜਿਹੜੇ ਸਰਪੰਚ ਨੇ ਸਮੇਤ ਪੰਚਾਇਤ ਅੱਜ ਉਹਨਾਂ ਨੇ ਅ, ਜਿਹੜਾ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਸੋ ਮੈਂ ਸਰਪੰਚ ਸ਼ਮੀ ਕੁਮਾਰ ਜਿਹੜੇ ਅ, ਮੇਰੇ ਨਾਲ ਖੜੇ ਨੇ ਬਿਲਕੁਲ, ਤੇ ਇਹਨਾਂ ਦੀ ਸਾਰੀ ਪੰਚਾਇਤ ਮੈਂਬਰ ਜਿੰਨੇ ਵੀ ਆ, ਸਮੁੱਚੀ ਪੰਚਾਇਤ, ਤੇ ਇਹਦੇ ਨਾਲ ਨਾਲ ਪਿੰਡ ਸੌੜਾ ਕਲਾਂ ਤੋਂ ਸਾਡੇ ਇੱਕ ਨੰਬਰ ਵਾਰਡ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਮੈਂਬਰ ਪੰਚਾਇਤ ਨੇ ਭੈਣ ਜੀ ਕੋਮਲ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਤੇ ਸੁਲਤਾਨਪੁਰ ਤੋਂ ਅ, ਅਜੇ ਕੁਮਾਰ ਜਿਹੜੇ ਆ, ਉਹਨਾਂ ਨੇ ਵੀ ਅ, ਜਿਹੜੀ ਉਹ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸੋ ਮੈਂ ਅ, ਤਰਗੜ ਦੀ ਸਮੁੱਚੀ ਪੰਚਾਇਤ ਦਾ, ਅ, ਵਿਸ਼ੇਸ਼ ਤੌਰ ਤੇ ਇਹਨਾਂ ਦੇ ਨਾਲ ਆਏ ਅ, ਮਾਸਟਰ ਅ, ਭਗਵਾਨ ਜੀ, ਭਗਵਾਨ ਦਾਸ ਜੀ, ਜਿਹੜੇ ਸਾਡੇ ਗੁਰੂ ਵੀ ਨੇ, ਤੇ ਇਹਨਾਂ ਸਾਰੇ ਹੀ ਪਿੰਡ ਦੇ ਸਿਆਣੇ ਸਾਥੀਆਂ ਦਾ ਮੈਂ ਅ, ਸ਼ੁਕਰੀਆ ਅਦਾ ਕਰਦਾ। ਸੋ ਅ, ਪੂਰਾ ਮਾਣ ਸਤਿਕਾਰ ਇੱਥੇ ਹਰੇਕ ਨੂੰ ਮਿਲੇਗਾ, ਇੱਥੇ ਹਰੇਕ ਨੂੰ ਉਹਦੇ ਕੰਮ ਦੀ ਅ, ਕਦਰ ਕੀਤੀ ਜਾਂਦੀ ਹੈ। ਸੋ ਅ, ਮੈਂ ਪਹਿਲੋਂ ਵੀ ਇਹਨਾਂ ਦੇ ਪਿੰਡ ਡਿਵੈਲਪਮੈਂਟ ਦੀ ਕੋਈ ਕਸਰ ਨਹੀਂ ਛੱਡੀ, ਤੇ ਭਵਿੱਖ ਦੇ ਅੰਦਰ ਵੀ ਜੋ ਵੀ ਮੰਗ ਇਹ ਕਰਨਗੇ ਆਪਣੇ ਪਿੰਡ ਦੇ ਲੋਕਾਂ ਦੇ ਭਲੇ ਲਈ, ਚਾਹੇ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਸਵਾਲ ਹੋਵੇ, ਚਾਹੇ ਪਿੰਡ ਦੇ ਪਾਣੀ ਦਾ ਸਵਾਲ ਹੋਵੇ, ਜਾਂ ਜੋ ਵੀ ਕੋਈ ਇਸ਼ੂ ਹੈਗਾ, ਅਸੀਂ ਅ, ਅ, ਇਹਨਾਂ ਨੂੰ ਇਹਨਾਂ ਨਾਲ ਵਾਅਦਾ ਕਰਦੇ ਹਾਂ ਵੀ ਇਕੱਲਾ ਮਾਣ ਸਤਿਕਾਰ ਨਹੀਂ ਮਿਲੇਗਾ, ਬਲਕਿ ਅ, ਪੂਰੀ ਤਰ੍ਹਾਂ ਅ, ਤੁਹਾਨੂੰ ਤੁਹਾਡੇ ਸਵਾਲਾਂ ਨੂੰ ਅ, ਜਿਹੜਾ ਉਹ ਲੈ ਕੇ ਅਸੀਂ ਅ, ਕੰਮ ਕਰਾਂਗੇ। ਸੋ ਸਮੁੱਚੀ ਗ੍ਰਾਮ ਪੰਚਾਇਤ ਤਰਗੜ ਦਾ, ਅ, ਸੌੜੇ ਤੋਂ ਅ, ਜਿਹੜੇ ਮੈਂਬਰ ਪੰਚਾਇਤ ਭੈਣ ਜੀ ਕੋਮਲ ਜੀ ਆਏ ਨੇ, ਤੇ ਅਜੇ ਜਿਹੜੇ ਮੈਂਬਰ ਪੰਚਾਇਤ ਸੁਲਤਾਨਪੁਰ ਕੁੱਲੀਆਂ ਤੋਂ ਆਏ ਨੇ, ਇਹਨਾਂ ਸਾਹਿਬ ਦਾ ਅ, ਦਾ ਜੀ ਆਇਆਂ ਨੂੰ, ਇਹਨਾਂ ਦਾ ਧੰਨਵਾਦ, ਔਰ ਤਗੜੇ ਹੋ ਕੇ ਅਸੀਂ ਇੱਕ ਪਰਿਵਾਰ ਦੇ ਰੂਪ 'ਚ ਜਿਹੜਾ ਬਣ ਕੇ ਇਹਨਾਂ ਦੇ ਪਿੰਡਾਂ ਦਾ, ਆਪਣੇ ਹਲਕੇ ਦਾ ਕੰਮ ਕਰਾਂਗੇ।